ਇਹ ਕਹਾਣੀ ਸ਼ੁਰੂ ਹੁੰਦੀ ਹੈ ਲੁਧਿਆਣਾ ਦੇ ਆਲਮਬਾਗ ਇਲਾਕੇ ਤੋਂ, ਜਿੱਥੇ ਇੱਕ ਪੁਰਾਣੀ ਪਰ ਸੋਹਣੀ ਕੋਠੀ ਆ, ਹਾਊਸ ਨੰਬਰ 42, ਜਿਹਦਾ ਨਾਮ ਸੀ ਸਿੰਘ ਨਿਵਾਸ। ਇਹ ਘਰ ਇੱਟਾਂ ਤੇ ਪੱਥਰਾਂ ਦਾ ਨਹੀਂ ਸੀ, ਬਲਕਿ ਸਵਰਗਵਾਸੀ ਹਰਭਜਨ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਰਜਨੀ ਕੌਰ ਦੀ ਜ਼ਿੰਦਗੀ ਭਰ ਦੀ ਕਮਾਈ ਤੇ ਪਸੀਨੇ ਨਾਲ ਬਣਾਇਆ ਹੋਇਆ ਸੀ। ਹਰਭਜਨ ਸਿੰਘ ਜੀ ਸਿੱਖਿਆ ਵਿਭਾਗ 'ਚ ਇੱਕ ਇਮਾਨਦਾਰ ਅਫਸਰ ਸੀ। ਉਹਨਾਂ ਨੇ ਜ਼ਿੰਦਗੀ ਭਰ ਇੱਕ ਇੱਕ ਪੈਸਾ ਜੋੜ ਕੇ ਘਰ ਬਣਾਇਆ, ਤਾਂ ਜੋ ਬੁਢਾਪੇ ਵਿੱਚ ਉਹਨਾਂ ਨੂੰ ਤੇ ਬੱਚਿਆਂ ਦੇ ਭਵਿੱਖ ਲਈ ਸੁਰੱਖਿਆ ਮਿਲ ਸਕੇ। ਸਾਲ 2019 'ਚ ਹਰਭਜਨ ਸਿੰਘ ਦਾ ਸਵਰਗਵਾਸ ਹੋ ਗਿਆ। ਉਹਨਾਂ ਦੀ ਮੌਤ ਤੋਂ ਬਾਅਦ ਘਰ 'ਚ ਸਿਰਫ ਤਿੰਨ ਲੋਕ ਰਹਿ ਗਏ। ਰਜਨੀ ਕੌਰ, ਉਹਨਾਂ ਦੀ ਉਮਰ ਲਗਭਗ 68 ਸਾਲ, ਉਹਨਾਂ ਦਾ ਇਕਲੌਤਾ ਪੁੱਤ ਵਿਕਰਮ ਸਿੰਘ, ਜਿਹਦੀ ਉਮਰ 32 ਸਾਲ ਸੀ, ਤੇ ਰਜਨੀ ਕੌਰ ਦੀ ਨੂੰਹ ਸੁਖਵਿੰਦਰ ਕੌਰ। ਇੱਕ ਮਾਂ ਲਈ ਉਹਦਾ ਪੁੱਤ ਹੀ ਸਾਰੀ ਦੁਨੀਆ ਹੁੰਦਾ ਹੈ। ਹਰਭਜਨ ਸਿੰਘ ਜੀ ਦੇ ਜਾਣ ਤੋਂ ਬਾਅਦ ਰਜਨੀ ਕੌਰ ਬਹੁਤ ਟੁੱਟ ਗਈ ਸੀ, ਪਰ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਵਿਕਰਮ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣੇਗਾ। ਉਹਨਾਂ ਨੇ ਵਿਕਰਮ ਨੂੰ ਪੜ੍ਹਾਉਣ ਲਿਖਾਉਣ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਖੁਦ ਪੁਰਾਣੇ ਧਰਾਣੇ ਕੱਪੜੇ ਪਾ ਕੇ ਸਾਰਿਆ, ਪਰ ਪੁੱਤ ਨੂੰ ਵਧੀਆ ਤੋਂ ਵਧੀਆ ਕਨਵੈਂਟ ਸਕੂਲ ਵਿੱਚ ਪੜ੍ਹਾਇਆ। ਆਪ ਰੁੱਖਾ ਸੁੱਕਾ ਖਾਧਾ, ਪਰ ਪੁੱਤ ਦੀ ਹਰ ਜਿੱਦ ਪੂਰੀ ਕੀਤੀ। ਵਿਕਰਮ ਹੁਣ ਮਲਟੀਨੈਸ਼ਨਲ ਕੰਪਨੀ 'ਚ ਵਧੀਆ ਨੌਕਰੀ ਕਰਦਾ ਸੀ। ਉਹਦਾ ਵਿਆਹ ਸੁਖਵਿੰਦਰ ਕੌਰ ਨਾਲ ਹੋਇਆ, ਜੋ ਆਧੁਨਿਕ ਵਿਚਾਰਾਂ ਵਾਲੀ ਔਰਤ ਸੀ। ਸ਼ੁਰੂ-ਸ਼ੁਰੂ 'ਚ ਸਭ ਕੁਝ ਠੀਕ ਚੱਲਿਆ, ਪਰ ਜਿਵੇਂ-ਜਿਵੇਂ ਸਮਾਂ ਬੀਤਿਆ, ਘਰ ਦਾ ਮਾਹੌਲ ਬਦਲਣ ਲੱਗਿਆ ਸੀ। ਹਰਭਜਨ ਜੀ ਦੀ ਮੌਤ ਤੋਂ ਬਾਅਦ ਵਿਕਰਮ ਤੇ ਸੁਖਵਿੰਦਰ ਨੂੰ ਲੱਗਣ ਲੱਗਿਆ ਕਿ ਹੁਣ ਇਸ ਘਰ ਦੇ ਮਾਲਕ ਉਹ ਨੇ, ਤੇ ਰਜਨੀ ਕੌਰ, ਜੋ ਕਦੇ ਇਸ ਘਰ ਦੀ ਮਾਲਕਣ ਸੀ, ਹੌਲੀ-ਹੌਲੀ ਆਪਣੇ ਹੀ ਘਰ ਵਿੱਚ ਇੱਕ ਅਣਚਾਹੀ ਮਹਿਮਾਨ ਬਣਦੀ ਗਈ। 14 ਨਵੰਬਰ 2023 ਨੂੰ ਮੰਗਲਵਾਰ ਨੂੰ ਪੂਰਾ ਦੇਸ਼ ਦੀਵਾਲੀ ਮਨਾ ਰਿਹਾ ਸੀ। ਪੂਰਾ ਲੁਧਿਆਣਾ ਸ਼ਹਿਰ ਰੌਸ਼ਨੀ 'ਚ ਨਹਾਇਆ ਹੋਇਆ ਸੀ। ਹਰ ਘਰ ਤੋਂ ਹਸੀ ਖੁਸ਼ੀਆਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਪਟਾਕੇ ਫੁੱਟ ਰਹੇ ਸੀ, ਮਠਿਆਈਆਂ ਦੀ ਖੁਸ਼ਬੂ ਹਵਾ 'ਚ ਘੁਲੀ ਪਈ ਸੀ। ਪਰ ਹਾਊਸ ਨੰਬਰ 42 ਵਿੱਚ ਇੱਕ ਅਜੀਬ ਜਿਹਾ ਸਨਾਟਾ ਛਾਇਆ ਹੋਇਆ ਸੀ। ਸ਼ਾਮ ਦੇ 7 ਵਜੇ ਸੀ। ਰਜਨੀ ਕੌਰ ਆਪਣੇ ਕਮਰੇ 'ਚ ਬੈਠੀ ਸੀ, ਸੁੱਤੀ ਸਲਵਾਰ ਕਮੀਜ਼ ਪਾਈ ਹੋਈ। ਉਹਨਾਂ ਦਾ ਮਨ ਸੀ ਕਿ ਅੱਜ ਦੀਵਾਲੀ ਆ, ਤਾਂ ਘਰ ਵਿੱਚ ਦੀਵੇ ਤਾਂ ਜਲਾਏ ਹੀ ਜਾਣ। ਹੌਲੀ-ਹੌਲੀ ਚੱਲ ਕੇ ਉਹ ਰਸੋਈ 'ਚ ਗਈ, ਜਿੱਥੇ ਸੁਖਵਿੰਦਰ ਕੌਰ ਕੰਮ ਕਰ ਰਹੀ ਸੀ।
ਰਜਨੀ ਕੌਰ ਨੇ ਪਿਆਰ ਨਾਲ ਕਿਹਾ, ਪੁੱਤ, ਅੱਜ ਦੀਵਾਲੀ ਆ, ਮੈਂ ਕੁਝ ਦੀਵੇ ਭਿਉਂ ਕੇ ਰੱਖੇ ਨੇ, ਉਹਨਾਂ ਨੂੰ ਲੈ ਆਓ, ਮੈਂ ਬਾਲ ਕੇ ਬਨੇਰੇ 'ਤੇ ਰੱਖ ਦੇਵਾਂ। ਘਰ ਵਿੱਚ ਰੌਸ਼ਨੀ ਹੋਵੇਗੀ ਤਾਂ ਲਕਸ਼ਮੀ ਜੀ ਆਉਣਗੇ। ਸੁਖਵਿੰਦਰ ਕੌਰ ਨੇ ਝਿੜਕ ਕੇ ਰੋਟੀਆਂ ਬੇਲਦੇ ਹੋਏ ਕਿਹਾ, ਮਾਂ ਜੀ, ਰਹਿਣ ਦਿਓ, ਰਹਿਣ ਦਿਓ, ਇਹ ਤੇਲ ਤੇ ਘਿਓ ਦਾ ਧੂੰਆਂ ਮੈਨੂੰ ਬਰਦਾਸ਼ਤ ਨਹੀਂ ਹੁੰਦਾ। ਵੈਸੇ ਵੀ ਅਸੀਂ ਬਿਜਲੀ ਵਾਲੀ ਝਾਲਰ ਲਾ ਤੀ, ਇਹਨਾਂ ਮਿੱਟੀ ਦੇ ਦੀਵਿਆਂ ਦੀ ਹੁਣ ਕੀ ਲੋੜ ਆ? ਬੇਕਾਰ ਵਿੱਚ ਫਰਸ਼ ਹੀ ਗੰਦਾ ਹੁੰਦਾ ਤੇ ਤੇਲ ਦੇ ਧੱਬੇ ਲੱਗ ਜਾਂਦੇ ਨੇ। ਰਜਨੀ ਕੌਰ ਦਾ ਦਿਲ ਬੈਠ ਗਿਆ। ਉਹਨਾਂ ਨੇ ਕਿਹਾ, ਪਰ ਪੁੱਤ, ਸ਼ਗਨ ਲਈ ਸਹੀ ਪੰਜ ਦੀਵੇ ਤਾਂ ਜਗਾ ਹੀ ਦਵੋ। ਤੁਹਾਡੇ ਪਾਪਾ ਜੀ ਨੂੰ ਦੀਵਾਲੀ ਦੇ ਦੀਵੇ ਬਹੁਤ ਪਸੰਦ ਸੀ। ਉਦੋਂ ਹੀ ਵਿਕਰਮ ਆ ਗਿਆ। ਉਹ ਆਫਿਸ ਦੇ ਕੰਮ ਕਰਕੇ ਪਰੇਸ਼ਾਨ ਲੱਗ ਰਿਹਾ ਸੀ। ਉਹਨੇ ਮਾਂ ਦੀ ਗੱਲ ਸੁਣੀ ਤੇ ਗੁੱਸੇ 'ਚ ਬੋਲਿਆ, ਉਹ ਮਾਂ, ਤੁਸੀਂ ਫਿਰ ਸ਼ੁਰੂ ਹੋ ਗਏ। ਕਿੰਨੀ ਵਾਰ ਸਮਝਾਇਆ ਕਿ ਸੁਖਵਿੰਦਰ ਨੂੰ ਪੁਰਾਣੇ ਜ਼ਮਾਨੇ ਦੇ ਚੋਚਲੇ ਪਸੰਦ ਨਹੀਂ ਹੈਗੇ। ਤੁਸੀਂ ਹਰ ਗੱਲ ਵਿੱਚ ਟੰਗ ਕਿਉਂ ਅੜਾ ਦਿੰਦੇ ਹੋ? ਚੁੱਪਚਾਪ ਆਪਣੇ ਕਮਰੇ 'ਚ ਕਿਉਂ ਨਹੀਂ ਬੈਠੀ ਰਹਿੰਦੀ ਤੂੰ? ਰਜਨੀ ਕੌਰ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਨਾਂ ਨੇ ਕੰਬਦੀ ਆਵਾਜ਼ 'ਚ ਕਿਹਾ, ਪੁੱਤ, ਇਹ ਮੇਰਾ ਵੀ ਤਾਂ ਘਰ ਹੈ। ਕੀ ਮੈਂ ਆਪਣੀ ਮਰਜ਼ੀ ਨਾਲ ਰੱਬ ਅੱਗੇ ਇੱਕ ਦੀਵਾ ਨਹੀਂ ਬਾਲ ਸਕਦੀ? ਮੈਂ ਤੇ ਤੇਰੇ ਪਿਤਾ ਜੀ ਨੇ ਘਰ ਕਿੰਨੇ ਅਰਮਾਨਾਂ ਨਾਲ ਬਣਾਇਆ ਸੀ। ਵਿਕਰਮ ਨੂੰ ਇਹ ਗੱਲ ਚੁੱਭ ਗਈ। ਉਹਨੂੰ ਲੱਗਿਆ ਕਿ ਮਾਂ ਉਸ ਨੂੰ ਸੁਣਾ ਰਹੀ ਆ ਕਿ ਇਹ ਘਰ ਉਹਦਾ। ਉਹਦਾ ਅਹੰਕਾਰ ਜਾਗ ਉੱਠਿਆ। ਉਹ ਚੀਖਿਆ, ਉਹ ਬੱਸ ਬੱਸ, ਬਹੁਤ ਹੋ ਗਿਆ ਤੁਹਾਡਾ ਇਹ ਰਾਗ। ਜਦ ਦੇਖੋ ਮੇਰਾ ਘਰ ਮੈਂ ਬਣਾਇਆ, ਮੈਂ ਬਣਾਇਆ ਕਹਿੰਦੀ ਰਹਿੰਦੀ ਏ। ਅੱਜ ਮੈਂ ਇਸ ਘਰ ਦਾ ਖਰਚਾ ਚਲਾਉਣਾ, ਬਿਜਲੀ ਦਾ ਬਿੱਲ ਵੀ ਮੈਂ ਹੀ ਭਰਦਾ, ਖਾਣ ਦਾ ਰਾਸ਼ਨ ਵੀ ਮੈਂ ਹੀ ਲੈ ਕੇ ਆਉਣਾ। ਇਸ ਘਰ ਵਿੱਚ ਨਿਯਮ ਵੀ ਹੁਣ ਮੇਰੇ ਹੀ ਚੱਲਣਗੇ। ਸੁਖਵਿੰਦਰ ਕੌਰ ਨੇ ਅੱਗ 'ਚ ਘਿਓ ਪਾਉਂਦੇ ਹੋਏ ਕਿਹਾ, ਦੇਖ ਰਹੇ ਹੋ ਨਾ ਵਿਕਰਮ, ਮਾਤਾ ਜੀ ਨੂੰ ਇੱਕ ਵਾਰ ਦੀ ਵੀ ਰੋਟੀ ਸ਼ਾਂਤੀ ਨਾਲ ਨਹੀਂ ਪਚਦੀ। ਰੋਜ਼ ਕੋਈ ਨਾ ਕੋਈ ਨਾਟਕ ਚਾਹੀਦਾ ਇਹਨਾਂ ਨੂੰ। ਅੱਜ ਤਿਉਹਾਰ ਦੇ ਦਿਨ ਵੀ ਇਹਨਾਂ ਨੇ ਝਗੜਾ ਸ਼ੁਰੂ ਕਰਤਾ। ਮੇਰਾ ਤਾਂ ਸਿਰ ਦੁਖਣ ਲੱਗ ਪਿਆ ਇਹਨਾਂ ਦੀ ਕਿਚਕਿਚ ਸੁਣ ਕੇ। ਘੜੀ ਵਿੱਚ ਰਾਤ ਦੇ 8:45 ਵੱਜ ਰਹੇ ਸੀ। ਬਾਹਰ ਪਟਾਕਿਆਂ ਦਾ ਸ਼ੋਰ ਵੱਧ ਗਿਆ, ਪਰ ਘਰ ਵਿੱਚ ਰਿਸ਼ਤਿਆਂ ਦੀ ਮਰਿਆਦਾ ਤਾਰ-ਤਾਰ ਹੋ ਰਹੀ ਸੀ। ਵਿਕਰਮ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਉਹਨੇ ਉਹ ਕੀਤਾ ਜਿਹਦੀ ਉਮੀਦ ਕਿਸੇ ਵੀ ਮਾਂ ਨੂੰ ਆਪਣੇ ਪੁੱਤ ਤੋਂ ਨਹੀਂ ਹੁੰਦੀ। ਵਿਕਰਮ ਨੇ ਆਪਣੀ ਮਾਂ ਦਾ ਹੱਥ ਫੜਿਆ, ਉਹ ਹੱਥ ਜਿਹਨੇ ਬਚਪਨ ਵਿੱਚ ਉਹਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਸੀ, ਜਿਹਨੇ ਹਜ਼ਾਰਾਂ ਵਾਰ ਉਹਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਿਆ ਸੀ। ਅੱਜ ਉਸੇ ਹੱਥ ਨੂੰ ਵਿਕਰਮ ਨੇ ਬੜੀ ਬੇਦਰਦੀ ਨਾਲ ਫੜਿਆ ਤੇ ਘਸੀਟਦੇ ਹੋਏ ਘਰ ਦੇ ਮੁੱਖ ਦਰਵਾਜ਼ੇ ਵੱਲ ਲੈ ਗਿਆ। ਰਜਨੀ ਕੌਰ ਰੋਂਦੀ ਰਹੀ, ਗਿੜਗੜਾਉਂਦੀ ਰਹੀ। ਪੁੱਤ, ਕੀ ਕਰ ਰਿਹਾ ਹੈਂ? ਮੈਨੂੰ ਕਿੱਥੇ ਲੈ ਕੇ ਜਾ ਰਿਹਾ ਹੈਂ? ਬਾਹਰ ਬਹੁਤ ਠੰਡ ਆ ਪੁੱਤ, ਲੋਕ ਕੀ ਕਹਿਣਗੇ? ਛੱਡ ਦੇ ਮੇਰਾ ਹੱਥ, ਮੈਨੂੰ ਦਰਦ ਹੋ ਰਿਹਾ। ਪਰ ਵਿਕਰਮ ਦੇ ਸਿਰ 'ਤੇ ਜਿਵੇਂ ਸ਼ੈਤਾਨ ਸਵਾਰ ਸੀ। ਉਹ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ ਅੱਜ।
ਉਸ ਨੇ ਉਹਨਾਂ ਨੂੰ ਖਿੱਚਦੇ ਹੋਏ ਡਰਾਇੰਗ ਰੂਮ ਤੋਂ ਬਰਾਮਦੇ ਤੱਕ ਤੇ ਫਿਰ ਲੋਹੇ ਦੇ ਵੱਡੇ ਗੇਟ ਤੱਕ ਲੈ ਆਂਦਾ। ਵਿਕਰਮ ਨੇ ਚੀਕ ਕੇ ਕਿਹਾ, "ਮੈਨੂੰ ਇਸ ਘਰ ਵਿੱਚ ਸ਼ਾਂਤੀ ਚਾਹੀਦੀ ਹੈ, ਸ਼ਾਂਤੀ। ਤੁਹਾਡੇ ਰਹਿਣ ਨਾਲ ਕਦੇ ਨਹੀਂ ਮਿਲੇਗੀ ਉਹ। ਤੁਸੀਂ ਜਾਓ ਇੱਥੋਂ ਹੁਣ, ਜਿੱਥੇ ਜਾਣਾ ਜਾਓ, ਪਰ ਮੇਰੇ ਘਰ 'ਚ ਤੁਹਾਡੇ ਲਈ ਹੁਣ ਕੋਈ ਜਗ੍ਹਾ ਨਹੀਂ। ਤੁਸੀਂ ਸਾਡੇ ਲਈ ਬੋਝ ਬਣ ਚੁੱਕੇ ਹੋ।" ਰਜਨੀ ਕੌਰ ਨੇ ਗੇਟ ਫੜ ਲਿਆ। ਉਹਨੇ ਸੁਖਵਿੰਦਰ ਵੱਲ ਦੇਖਿਆ ਜੋ ਦਰਵਾਜ਼ੇ 'ਤੇ ਖੜ੍ਹੀ ਤਮਾਸ਼ਾ ਦੇਖ ਰਹੀ ਸੀ। ਉਹਦੇ ਚਿਹਰੇ 'ਤੇ ਇੱਕ ਕਰੂੜ ਮੁਸਕਾਨ ਸੀ। ਰਜਨੀ ਕੌਰ ਨੇ ਕਿਹਾ, "ਪੁੱਤ, ਤੂੰ ਤਾਂ ਇੱਕ ਔਰਤ ਹੈ ਨਾ, ਤੂੰ ਤਾਂ ਸਮਝ, ਤੂੰ ਵੀ ਤਾਂ ਕੱਲ੍ਹ ਨੂੰ ਮਾਂ ਬਣੇਂਗੀ। ਰੱਖ ਲੈ ਮੇਰੇ ਪੁੱਤ ਮੈਨੂੰ।" ਸੁਖਵਿੰਦਰ ਨੇ ਮੂੰਹ ਜਿਹਾ ਸਕੋੜ ਲਿਆ ਤੇ ਕਿਹਾ, "ਉਹ ਮਾਂ ਜੀ, ਇਹ ਸਭ ਤੁਹਾਡੇ ਕਰਮਾਂ ਦਾ ਹੀ ਫਲ ਆ। ਸਾਨੂੰ ਆਪਣੀ ਜ਼ਿੰਦਗੀ ਜਿਉਣ ਦਿਓ।" ਵਿਕਰਮ ਨੇ ਇੱਕ ਝਟਕਾ ਦਿੱਤਾ ਤੇ ਰਜਨੀ ਕੌਰ ਸੜਕ 'ਤੇ ਜਾ ਡਿੱਗੀ। ਉਸ ਵੇਲੇ ਰਾਤ ਦੇ 9 ਵਜੇ ਸੀ। ਨਵੰਬਰ ਦੀ ਠੰਡ ਸ਼ੁਰੂ ਹੋ ਚੁੱਕੀ ਸੀ। ਤਾਪਮਾਨ ਲਗਭਗ 15 ਡਿਗਰੀ ਤੱਕ ਡਿੱਗ ਪਿਆ ਸੀ। ਰਜਨੀ ਕੌਰ ਠੰਡੀ ਸੜਕ 'ਤੇ ਡਿੱਗੀ ਪਈ ਸੀ। ਉਹਨਾਂ ਦੇ ਗੋਡੇ ਛਿੱਲੇ ਗਏ ਸੀ। ਤਦ ਵਿਕਰਮ ਅੰਦਰ ਗਿਆ ਤਾਂ ਮਾਂ ਦਾ ਇੱਕ ਪੁਰਾਣਾ ਕੱਪੜਿਆਂ ਦਾ ਥੈਲਾ ਬਾਹਰ ਸੜਕ 'ਤੇ ਸੁੱਟ ਦਿੱਤਾ। ਇਸ ਥੈਲੇ ਵਿੱਚ ਉਹਨਾਂ ਦੀਆਂ ਦੋ ਪੁਰਾਣੀਆਂ ਕਮੀਜ਼ਾਂ ਤੇ ਸਲਵਾਰਾਂ, ਉਹਨਾਂ ਦੀਆਂ ਕੁਝ ਦਵਾਈਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਵਾਲੀ ਸੈਂਚੀ ਸੀ। ਵਿਕਰਮ ਨੇ ਕੜਕਦੀ ਆਵਾਜ਼ 'ਚ ਕਿਹਾ, "ਇਹ ਰਿਹਾ ਤੁਹਾਡਾ ਸਮਾਨ, ਹੁਣ ਦੁਬਾਰਾ ਇਸ ਘਰ ਵੱਲ ਦੇਖਣਾ ਵੀ ਨਾ। ਅੱਜ ਤੋਂ ਤੁਸੀਂ ਸਾਡੇ ਲਈ ਮਰ ਚੁੱਕੇ ਹੋ ਤੇ ਅਸੀਂ ਤੁਹਾਡੇ ਲਈ।" ਧੜੰਮ ਦੀ ਆਵਾਜ਼ ਨਾਲ ਲੋਹੇ ਦਾ ਗੇਟ ਬੰਦ ਹੋ ਗਿਆ। ਉਸ ਗੇਟ ਦੇ ਪਿੱਛੇ ਰਜਨੀ ਕੌਰ ਦਾ ਉਹ ਘਰ ਸੀ ਜਿਸ ਨੂੰ ਉਹਨਾਂ ਨੇ ਹਰ ਸਾਹ ਨਾਲ ਬਣਾਇਆ। ਗੇਟ ਦੇ ਬਾਹਰ ਇਕੱਲੀ ਬੇਸਹਾਰਾ ਖੜ੍ਹੀ ਸੀ ਉਹ ਅੱਜ। ਆਲੇ-ਦੁਆਲੇ ਦੇ ਕੁਝ ਲੋਕਾਂ ਨੇ ਖਿੜਕੀਆਂ ਤੋਂ ਇਹ ਤਮਾਸ਼ਾ ਵੀ ਵੇਖਿਆ। ਸਾਹਮਣੇ ਘਰ ਵਾਲੇ ਮਿੱਤਲ ਜੀ ਨੇ ਤੇ ਨੇੜੇ ਵਾਲੇ ਸੋਹੀ ਜੀ ਸਭ ਵੇਖ ਰਹੇ ਸਨ। ਪਰ ਕਲਯੁੱਗ ਦਾ ਸੱਚ ਇਹੀ ਆ ਕਿ ਲੋਕ ਤਮਾਸ਼ਾ ਦੇਖਦੇ ਨੇ, ਮਦਦ ਨਹੀਂ ਕਰਦੇ। ਕਿਸੇ ਨੇ ਬਾਹਰ ਆ ਕੇ ਵਿਕਰਮ ਨੂੰ ਰੋਕਣ ਦੀ ਹਿੰਮਤ ਨਹੀਂ ਕੀਤੀ। ਸਭ ਨੂੰ ਲੱਗਿਆ ਕਿ ਇਹ ਉਹਨਾਂ ਦੇ ਘਰ ਦਾ ਆਪਸੀ ਮਾਮਲਾ ਹੈ। ਰਜਨੀ ਕੌਰ ਕੁਝ ਦੇਰ ਤੱਕ ਬੰਦ ਦਰਵਾਜ਼ਾ ਦੇਖਦੀ ਰਹੀ। ਉਹਨਾਂ ਦੇ ਅੱਥਰੂ ਸੁੱਕ ਚੁੱਕੇ ਸੀ। ਉਹਨੂੰ ਸਮਝ ਆ ਗਿਆ ਕਿ ਹੁਣ ਰੋਣ ਨਾਲ ਕੋਈ ਫਾਇਦਾ ਨਹੀਂ। ਜਿਸ ਪੁੱਤ ਲਈ ਉਹਨਾਂ ਨੇ ਦੁਨੀਆ ਨਾਲ ਲੜਾਈ ਕੀਤੀ, ਅੱਜ ਉਸੇ ਨੇ ਉਹਨਾਂ ਨੂੰ ਦੁਨੀਆ ਦੀਆਂ ਠੋਕਰਾਂ ਖਾਣ ਲਈ ਇਕੱਲਾ ਛੱਡ ਦਿੱਤਾ। ਉਹਨੇ ਆਪਣਾ ਥੈਲਾ ਚੁੱਕਿਆ ਤੇ ਗੋਡਿਆਂ ਦੀ ਧੂੜ ਝਾੜੀ ਤੇ ਲਮਕਦੇ ਕਦਮਾਂ ਨਾਲ ਸੜਕ 'ਤੇ ਚੱਲ ਪਈ। ਉਹਨਾਂ ਦੀ ਪਰਛਾਈ ਗਲੀ ਦੀਆਂ ਲਾਈਟਾਂ ਦੀ ਰੋਸ਼ਨੀ ਵਿੱਚ ਲੰਬੀ ਹੁੰਦੀ ਜਾ ਰਹੀ ਸੀ। ਉਹ ਸੜਕ ਦੇ ਨੁੱਕੜ ਤੱਕ ਪਹੁੰਚੀ। ਉੱਥੇ ਇੱਕ ਆਟੋ ਰਿਕਸ਼ੇ ਵਾਲਾ ਖੜ੍ਹਿਆ ਸੀ। ਰਜਨੀ ਕੌਰ ਨੇ ਕੰਬਦੀ ਆਵਾਜ਼ 'ਚ ਕਿਹਾ, "ਪੁੱਤ, ਕੀ ਤੂੰ ਮੈਨੂੰ ਜਾਨਕੀਪੁਰਮ ਛੱਡ ਦੇਵੇਂਗਾ?"
ਆਟੋ ਵਾਲੇ ਨੇ ਦੇਖਿਆ ਕਿ ਇਹ ਬੁੱਢੀ ਮਾਤਾ ਇੰਨੀ ਰਾਤ ਨੂੰ ਇਕੱਲੀ ਆ ਤੇ ਰੋ ਵੀ ਰਹੀ ਆ। ਉਹਦਾ ਦਿਲ ਪਸਿੱਜ ਗਿਆ। ਉਹਨੇ ਕਿਹਾ, "ਹਾਂ ਮਾਤਾ ਜੀ, ਬੈਠ ਜਾਓ।" ਰਜਨੀ ਕੌਰ ਆਟੋ 'ਚ ਬੈਠੀ ਤੇ ਬੋਲੀ, "ਪੁੱਤ, ਮੈਨੂੰ ਸਮਰਪਣ ਵਰਿੱਧ ਆਸ਼ਰਮ 'ਚ ਲੈ ਚੱਲ।" ਇਹ ਨਾਮ ਉਹਨਾਂ ਨੇ ਕੁਝ ਦਿਨ ਪਹਿਲਾਂ ਅਖਬਾਰ 'ਚ ਪੜ੍ਹਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇੰਨੀ ਛੇਤੀ ਇਸ ਜਗ੍ਹਾ ਦੀ ਲੋੜ ਪੈ ਜੂ। ਆਟੋ ਜਾਨਕੀਪੁਰਮ ਵੱਲ ਚੱਲ ਪਿਆ। ਦੀਵਾਲੀ ਦੀ ਰੌਸ਼ਨੀ ਹੁਣ ਰਜਨੀ ਕੌਰ ਨੂੰ ਚਿੜਾ ਰਹੀ ਸੀ। ਹਰ ਪਾਸੇ ਖੁਸ਼ੀ, ਬਸ ਇੱਕ ਮਾਂ ਦਾ ਦਿਲ ਖੂਨ ਦੇ ਅੱਥਰੂ ਰੋ ਰਿਹਾ ਸੀ। ਅਗਲੇ 3 ਦਿਨ ਯਾਨੀ 15, 16, 17 ਨਵੰਬਰ ਤੱਕ ਵਿਕਰਮ ਤੇ ਸੁਖਵਿੰਦਰ ਬਹੁਤ ਖੁਸ਼ ਸੀ। ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਬਹੁਤ ਵੱਡੀ ਜੰਗ ਜਿੱਤ ਲਈ। 15 ਨਵੰਬਰ ਦੀ ਸਵੇਰ ਵਿਕਰਮ ਦੇਰ ਤੱਕ ਸੁੱਤਾ ਰਿਹਾ। ਜਦ ਉੱਠਿਆ ਤਾਂ ਉਸ ਨੂੰ ਟੋਕਣ ਵਾਲਾ ਕੋਈ ਨਹੀਂ ਸੀ। ਸੁਖਵਿੰਦਰ ਨੇ ਕਿਹਾ, "ਜਾਨ, ਅੱਜ ਘਰ ਕਿੰਨਾ ਸ਼ਾਂਤ ਲੱਗ ਰਿਹਾ ਹੈ ਨਾ? ਕੋਈ ਕਿਚਕਿਚ ਨਹੀਂ, ਕੋਈ ਪੂਜਾ ਪਾਠ ਦਾ ਸ਼ੋਰ ਨਹੀਂ। ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ। ਹੁਣ ਇਹ 80 ਲੱਖ ਦਾ ਮਕਾਨ ਸਾਡਾ ਹੈ।" ਵਿਕਰਮ ਨੇ ਹੱਸ ਕੇ ਕਿਹਾ, "ਹਾਂ ਸੁਖਵਿੰਦਰ, ਤੂੰ ਸਹੀ ਕਿਹਾ। ਬੁੱਢੀ ਦੇ ਜਾਣ ਨਾਲ ਜਿਵੇਂ ਘਰ 'ਚ ਆਜ਼ਾਦੀ ਆ ਗਈ ਹੋਵੇ। ਹੁਣ ਅਸੀਂ ਇਸ ਘਰ ਨੂੰ ਆਪਣੇ ਹਿਸਾਬ ਨਾਲ ਰੈਨੋਵੇਟ ਕਰਾਵਾਂਗੇ। ਉਹ ਕਮਰਾ ਜੋ ਮਾਂ ਨੇ ਘੇਰ ਰੱਖਿਆ ਸੀ, ਉਹਨੂੰ ਅਸੀਂ ਆਪਣਾ ਹੋਮ ਥੀਏਟਰ ਬਣਾਵਾਂਗੇ। ਪਿਤਾ ਜੀ ਦੀ ਪੈਨਸ਼ਨ ਵੀ ਹੁਣ ਸਾਡੇ ਕੰਮ ਆਊ। ਪਰ ਕਹਿੰਦੇ ਨੇ ਨਾ ਕਿ ਪਾਪ ਦਾ ਘੜਾ ਇੱਕ ਨਾ ਇੱਕ ਦਿਨ ਤਾਂ ਭਰਦਾ ਜ਼ਰੂਰ ਆ। ਤੇ ਵਿਕਰਮ ਦਾ ਘੜਾ ਭਰਨ 'ਚ ਸਿਰਫ 3 ਦਿਨ ਲੱਗੇ। 17 ਨਵੰਬਰ 2023 ਨੂੰ ਸਵੇਰੇ 10:30 ਵਜੇ ਵਿਕਰਮ ਆਫਿਸ ਜਾਣ ਲਈ ਤਿਆਰ ਹੋ ਰਿਹਾ ਸੀ। ਉਹ ਸ਼ੀਸ਼ੇ ਅੱਗੇ ਖੜ੍ਹਿਆ ਟਾਈ ਦੀ ਗੰਢ ਠੀਕ ਕਰ ਰਿਹਾ ਸੀ ਕਿ ਉਹਦੇ ਘਰ ਦੀ ਘੰਟੀ ਵੱਜੀ, ਟਰਿੰਗ ਟਰਿੰਗ। ਸੁਖਵਿੰਦਰ ਨੇ ਆਵਾਜ਼ ਦਿੱਤੀ, "ਵਿਕਰਮ, ਦੇਖ ਤਾਂ ਕੌਣ ਆਇਆ?" ਵਿਕਰਮ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਆਦਮੀ ਖੜ੍ਹਿਆ ਸੀ। ਉਮਰ ਲਗਭਗ 45 ਕੁ ਸਾਲ। ਕਾਲਾ ਕੋਟ ਪਾਇਆ ਹੋਇਆ ਸੀ ਤੇ ਹੱਥ ਵਿੱਚ ਚਮੜੇ ਦਾ ਕਾਲਾ ਬੈਗ। ਚਿਹਰੇ 'ਤੇ ਗੰਭੀਰਤਾ ਤੇ ਅੱਖਾਂ 'ਚ ਤਿੱਖੀ ਚਮਕ। ਵਿਕਰਮ ਨੇ ਥੋੜ੍ਹਾ ਆਕੜ ਕੇ ਪੁੱਛਿਆ, "ਜੀ ਤੁਸੀਂ ਕੌਣ? ਕਿਹਨੂੰ ਮਿਲਣਾ?" ਉਸ ਆਦਮੀ ਨੇ ਸ਼ਾਂਤ ਆਵਾਜ਼ 'ਚ ਕਿਹਾ, "ਕੀ ਇਹ ਸਵਰਗੀ ਹਰਭਜਨ ਸਿੰਘ ਦਾ ਨਿਵਾਸ ਆ?" ਵਿਕਰਮ ਨੇ ਕਿਹਾ, "ਹਾਂਜੀ, ਮੈਂ ਉਹਨਾਂ ਦਾ ਪੁੱਤ ਵਿਕਰਮ ਆ। ਦੱਸੋ ਕੀ ਕੰਮ ਆ?" ਆਦਮੀ ਨੇ ਜੇਬ 'ਚੋਂ ਇੱਕ ਕਾਰਡ ਕੱਢਿਆ ਤੇ ਵਿਕਰਮ ਦੇ ਹੱਥ ਵਿੱਚ ਦੇ ਦਿੱਤਾ। "ਮੇਰਾ ਨਾਮ ਐਡਵੋਕੇਟ ਵਿਵੇਕ ਸਿੰਘ ਆ। ਮੈਂ ਲੁਧਿਆਣੇ ਹਾਈ ਕੋਰਟ ਵਿੱਚ ਵਕੀਲ ਹਾਂ। ਤੁਹਾਡੇ ਪਿਤਾ ਜੀ ਸਵਰਗੀ ਹਰਭਜਨ ਸਿੰਘ ਦਾ ਲੀਗਲ ਐਡਵਾਈਜ਼ਰ ਵੀ ਹਾਂ।" ਵਿਕਰਮ ਦਾ ਮੱਥਾ ਠਣਕਿਆ। ਵਕੀਲ, ਤੇ ਉਹ ਵੀ ਉਹਦੇ ਪਿਤਾ ਜੀ ਦਾ? ਉਹਨੂੰ ਕੁਝ ਗੜਬੜ ਜਿਹੀ ਲੱਗੀ। ਵਿਕਰਮ ਨੇ ਕਿਹਾ, "ਜੀ ਪਰ ਪਿਤਾ ਨੂੰ ਗੁਜ਼ਰੇ ਤਾਂ 4 ਸਾਲ ਹੋ ਗਏ, ਹੁਣ ਤੁਸੀਂ ਕਿਉਂ ਆਏ ਹੋ?"
ਵਕੀਲ ਵਿਵੇਕ ਸਿੰਘ ਨੇ ਰਹੱਸਮਈ ਮੁਸਕਾਨ ਨਾਲ ਕਿਹਾ, ਵਿਕਰਮ ਜੀ, ਮੈਂ ਇੱਥੇ ਤੁਹਾਡੀ ਮਾਤਾ ਸ਼੍ਰੀਮਤੀ ਰਜਨੀ ਕੌਰ ਦੇ ਬੁਲਾਵੇ ਤੇ ਆਇਆ। ਕੀ ਮੈਂ ਅੰਦਰ ਆ ਸਕਦਾ? ਕੁਝ ਜ਼ਰੂਰੀ ਗੱਲ ਕਰਨੀ ਆ। ਰਜਨੀ ਕੌਰ ਦਾ ਨਾਮ ਸੁਣ ਕੇ ਵਿਕਰਮ ਤੇ ਪਿੱਛੇ ਖੜ੍ਹੀ ਸੁਖਵਿੰਦਰ ਦੇ ਚਿਹਰੇ ਦਾ ਰੰਗ ਉੱਡ ਗਿਆ। ਵਿਕਰਮ ਨੇ ਅਣਮੰਨੇ ਜਿਹੇ ਢੰਗ ਨਾਲ ਵਕੀਲ ਨੂੰ ਅੰਦਰ ਬੁਲਾਇਆ ਤੇ ਸੋਫੇ ਤੇ ਬੈਠਣ ਦਾ ਇਸ਼ਾਰਾ ਕੀਤਾ। ਵਕੀਲ ਸਾਹਿਬ ਨੇ ਆਰਾਮ ਨਾਲ ਬੈਠ ਕੇ ਆਪਣਾ ਬੈਗ ਖੋਲ੍ਹਿਆ। ਉਹਦੇ ਵਿੱਚੋਂ ਇੱਕ ਨੀਲੀ ਫਾਈਲ ਕੱਢੀ। ਸੁਖਵਿੰਦਰ ਨੇ ਡਰਦੇ ਹੋਏ ਪੁੱਛਿਆ, ਵਕੀਲ ਸਾਹਿਬ, ਮਾਤਾ ਜੀ ਤਾਂ ਤੀਰਥ ਯਾਤਰਾ ਤੇ ਗਏ ਹੋਏ ਨੇ, ਉਹਨਾਂ ਨੇ ਤੁਹਾਨੂੰ ਕਦੋਂ ਫੋਨ ਕਰਤਾ? ਵਕੀਲ ਨੇ ਸੁਖਵਿੰਦਰ ਵੱਲ ਵੇਖ ਕੇ ਕਿਹਾ, ਭਾਈ, ਝੂਠ ਬੋਲਣ ਦੀ ਕੋਈ ਲੋੜ ਨਹੀਂ। ਮੈਨੂੰ ਪਤਾ ਹੈ ਕਿ 14 ਨਵੰਬਰ ਦੀ ਰਾਤ ਨੂੰ ਕੀ ਹੋਇਆ ਸੀ। ਮਾਤਾ ਜੀ ਹੁਣ ਜਾਨਕੀਪੁਰਮ ਸਮਰਪਣ ਬਿਰਧ ਆਸ਼ਰਮ 'ਚ ਨੇ। ਉਹਨਾਂ ਨੇ ਹੀ ਮੈਨੂੰ ਦੱਸਿਆ ਕਿ ਤੁਸੀਂ ਤੇ ਵਿਕਰਮ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ। ਵਿਕਰਮ ਪੂਰੇ ਗੁੱਸੇ 'ਚ ਬੋਲਿਆ, ਤਾਂ ਕੀ ਹੋਇਆ? ਇਹ ਮੇਰਾ ਘਰ ਆ। ਮੈਂ ਜਿਹਨੂੰ ਚਾਹਾਂ ਰੱਖਾਂ, ਜਿਹਨੂੰ ਚਾਹਾਂ ਕੱਢਾਂ। ਉਹ ਮੇਰੇ ਨਾਲ ਐਡਜਸਟ ਨਹੀਂ ਕਰ ਪਾ ਰਹੀ ਸੀ। ਵਕੀਲ ਵਿਵੇਕ ਸਿੰਘ ਜ਼ੋਰ ਨਾਲ ਹੱਸੇ। ਉਹਨਾਂ ਦੀ ਹਾਸੀ ਨੇ ਵਿਕਰਮ ਨੂੰ ਅੰਦਰ ਤੱਕ ਡਰਾ ਦਿੱਤਾ। ਵਕੀਲ ਨੇ ਫਾਈਲ 'ਚੋਂ ਇੱਕ ਦਸਤਾਵੇਜ਼ ਕੱਢਿਆ ਤੇ ਟੇਬਲ ਤੇ ਪਟਕਦੇ ਹੋਏ ਕਿਹਾ, ਵਿਕਰਮ ਜੀ, ਤੁਹਾਡੀ ਇਹੀ ਗਲਤਫਹਿਮੀ ਦੂਰ ਕਰਨ ਲਈ ਮੈਂ ਅੱਜ ਇੱਥੇ ਆਇਆ। ਜਿਹਨੂੰ ਤੁਸੀਂ ਆਪਣਾ ਘਰ ਸਮਝ ਰਹੇ ਹੋ, ਅਸਲ 'ਚ ਉਹ ਤੁਹਾਡਾ ਹੈ ਹੀ ਨਹੀਂ। ਵਿਕਰਮ ਚੀਕਿਆ, ਕੀ ਬਕਵਾਸ ਕਰ ਰਹੇ ਹੋ? ਮੈਂ ਇਕਲੌਤਾ ਪੁੱਤ ਹਾਂ, ਪਿਤਾ ਜੀ ਤੋਂ ਬਾਅਦ ਸਭ ਕੁਝ ਮੇਰਾ ਹੀ ਤਾਂ ਹੈ। ਵਕੀਲ ਨੇ ਚਸ਼ਮਾ ਠੀਕ ਕਰਦੇ ਹੋਏ ਕਿਹਾ, ਜ਼ਰਾ ਆਵਾਜ਼ ਹੇਠਾਂ ਰੱਖੋ ਵਿਕਰਮ ਜੀ, ਇਸ ਵਸੀਅਤ ਨੂੰ ਧਿਆਨ ਨਾਲ ਦੇਖੋ। ਇਹ ਵਸੀਅਤ ਤੁਹਾਡੇ ਪਿਤਾ ਸਵਰਗੀ ਹਰਭਜਨ ਸਿੰਘ ਨੇ ਆਪਣੀ ਮੌਤ ਤੋਂ 6 ਮਹੀਨੇ ਪਹਿਲਾਂ, ਯਾਨੀ ਕਿ 22 ਮਾਰਚ 2019 ਨੂੰ ਬਣਵਾਈ ਸੀ ਤੇ ਰਜਿਸਟਰਾਰ ਆਫਿਸ ਵਿੱਚ ਰਜਿਸਟਰ ਵੀ ਕਰਵਾਈ ਸੀ। ਵਿਕਰਮ ਤੇ ਸੁਖਵਿੰਦਰ ਦੀਆਂ ਸਾਹਾਂ ਅਟਕ ਗਈਆਂ। ਵਕੀਲ ਨੇ ਵਸੀਅਤ ਪੜ੍ਹਨੀ ਸ਼ੁਰੂ ਕੀਤੀ। ਮੈਂ ਹਰਭਜਨ ਸਿੰਘ, ਪੁੱਤਰ ਸਵਰਗਵਾਸੀ ਰਾਮ ਸਿੰਘ, ਪੂਰੇ ਹੋਸ਼ ਹਵਾਸ 'ਚ ਇਹ ਘੋਸ਼ਣਾ ਕਰਦਾ ਕਿ ਮੇਰੀ ਮੌਤ ਤੋਂ ਬਾਅਦ ਮੇਰੀ ਸਾਰੀ ਚੱਲ ਅਚਲ ਜਾਇਦਾਦ, ਜਿਹਦਾ ਵੇਰਵਾ ਹੇਠਾਂ ਦਿੱਤਾ ਗਿਆ, ਉਹਦੀ ਇਕਲੌਤੀ ਮਾਲਕਣ ਮੇਰੀ ਧਰਮ ਪਤਨੀ ਸ਼੍ਰੀਮਤੀ ਰਜਨੀ ਕੌਰ ਹੋਵੇਗੀ। ਵਕੀਲ ਨੇ ਵਿਕਰਮ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹਾ, ਸੁਣ ਰਹੇ ਹੋ? ਇਕਲੌਤੀ ਮਾਲਕਣ। ਇਸ ਵਸੀਅਤ ਮੁਤਾਬਕ ਇਹ 2200 ਸਕੁਆਇਰ ਫਿਟ ਦੀ ਕੋਠੀ, ਜਿਹਦੀ ਬਾਜ਼ਾਰ ਵਿੱਚ ਅੱਜ ਕੀਮਤ ਲਗਭਗ 80 ਲੱਖ ਤੋਂ 1 ਕਰੋੜ ਦੇ ਵਿਚਕਾਰ ਆ, ਉਹ ਪੂਰੀ ਤਰ੍ਹਾਂ ਤੁਹਾਡੀ ਮਾਂ ਰਜਨੀ ਕੌਰ ਦੇ ਨਾਮ ਆ। ਇਸ ਤੋਂ ਇਲਾਵਾ ਬੈਂਕ 'ਚ ਫਿਕਸਡ ਡਿਪੋਜ਼ਿਟ, ਜਿਹਦੇ ਵਿੱਚ 25 ਲੱਖ ਰੁਪਏ ਜਮ੍ਹਾਂ ਨੇ, ਉਹਨਾਂ ਦੀ ਮਾਸਿਕ ਪੈਨਸ਼ਨ, ਸਭ ਕੁਝ ਸਿਰਫ ਤੇ ਸਿਰਫ ਰਜਨੀ ਕੌਰ ਦਾ ਅਧਿਕਾਰ ਆ। ਸੁਖਵਿੰਦਰ ਦੇ ਹੱਥੋਂ ਪਾਣੀ ਦਾ ਗਲਾਸ ਛੁੱਟ ਗਿਆ।
ਕੱਚ ਦੇ ਖੜਕੇ ਨਾਲ ਬਿਖਰ ਗਿਆ, ਬਿਲਕੁਲ ਇਸੇ ਤਰ੍ਹਾਂ ਜਿਵੇਂ ਉਹਨਾਂ ਦੇ ਸੁਪਨੇ ਬਿਖਰ ਰਹੇ ਸੀ। ਵਕੀਲ ਰੁਕਿਆ ਨਹੀਂ, ਉਹਨੇ ਅੱਗੇ ਵੀ ਪੜ੍ਹਿਆ। ਵਸੀਅਤ ਦਾ ਕਲੌਜ਼ ਨੰਬਰ 4 ਸਭ ਤੋਂ ਜ਼ਰੂਰੀ ਆ। ਪਿਤਾ ਜੀ ਨੇ ਲਿਖਿਆ ਹੈ ਕਿ ਜੇਕਰ ਮੇਰੀ ਮੌਤ ਤੋਂ ਬਾਅਦ ਮੇਰਾ ਪੁੱਤ ਵਿਕਰਮ ਜਾਂ ਉਹਦੀ ਪਤਨੀ ਮੇਰੀ ਪਤਨੀ ਰਜਨੀ ਕੌਰ ਦਾ ਸਤਿਕਾਰ ਨਾ ਕਰੇ, ਉਹਨਾਂ ਦੀ ਸੇਵਾ ਸੰਭਾਲ ਨਾ ਕਰੇ ਜਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਤੰਗ ਕਰੇ ਜਾਂ ਘਰੋਂ ਕੱਢਣ ਦੀ ਕੋਸ਼ਿਸ਼ ਕਰੇ, ਉਹਨਾਂ ਨੂੰ ਇਸ ਜਾਇਦਾਦ ਤੋਂ ਪੂਰੀ ਤਰ੍ਹਾਂ ਬੇਦਖਲ ਮੰਨਿਆ ਜਾਵੇ। ਵਕੀਲ ਨੇ ਫਾਈਲ ਬੰਦ ਕੀਤੀ ਤੇ ਕਿਹਾ, ਇਹਦਾ ਮਤਲਬ ਤਾਂ ਤੁਸੀਂ ਸਮਝ ਰਹੇ ਹੋ ਨਾ ਵਿਕਰਮ ਜੀ? ਇਹਦਾ ਮਤਲਬ ਹੈ ਕਿ ਤੁਸੀਂ ਇਸ ਘਰ ਵਿੱਚ ਸਿਰਫ ਇੱਕ ਮਹਿਮਾਨ ਵਾਂਗ ਰਹਿ ਰਹੇ ਹੋ ਤੇ ਮਾਲਕ ਨੂੰ ਘਰੋਂ ਕੱਢ ਕੇ ਤੁਸੀਂ ਬਹੁਤ ਵੱਡੀ ਕਾਨੂੰਨੀ ਗਲਤੀ ਕੀਤੀ ਆ। ਵਿਕਰਮ ਪਸੀਨੇ ਨਾਲ ਲੱਥਪੱਥ ਹੋ ਗਿਆ। ਉਹਨੇ ਹਕਲਾਉਂਦੇ ਹੋਏ ਕਿਹਾ, ਪਰ ਮੈਂ ਤਾਂ ਉਹਨਾਂ ਦਾ ਪੁੱਤ ਹਾਂ, ਉਹ ਇਹ ਨਹੀਂ ਕਰ ਸਕਦੀ। ਵਕੀਲ ਨੇ ਸਖਤ ਲਫ਼ਜ਼ਾਂ 'ਚ ਕਿਹਾ, ਕਰ ਨਹੀਂ ਸਕਦੀ ਬਲਕਿ ਕਰ ਚੁੱਕੀ ਹੈ। ਮਾਤਾ ਜੀ ਨੇ ਮੈਨੂੰ ਨਿਰਦੇਸ਼ ਦਿੱਤਾ ਹੈ ਕਿ ਮੈਂ ਮਾਤਾ ਪਿਤਾ ਤੇ ਸੀਨੀਅਰ ਸਿਟੀਜ਼ਨ ਐਕਟ 2007, ਯਾਨੀ ਕਿ ਮਾਤਾ ਪਿਤਾ ਤੇ ਵਿਸ਼ਿਸ਼ਟ ਨਾਗਰਿਕ ਭਰਨ ਪੋਸ਼ਣ ਤੇ ਕਲਿਆਣ ਅਧਿਨਿਯਮ ਦੇ ਤਹਿਤ ਤੁਹਾਡੇ ਖਿਲਾਫ ਕਾਰਵਾਈ ਕਰਾਂ। ਵਕੀਲ ਨੇ ਆਪਣੀ ਘੜੀ ਵੇਖੀ ਤੇ ਕਿਹਾ, ਦੇਖੋ ਵਿਕਰਮ ਜੀ, ਹੁਣ ਸਵੇਰ ਦੇ 11 ਵਜੇ ਨੇ। ਕਾਨੂੰਨ ਮੁਤਾਬਕ ਜੇ ਤੁਸੀਂ ਕਿਸੇ ਬੁੱਢੇ ਨੂੰ ਉਹਦੇ ਆਪਣੇ ਘਰੋਂ ਕੱਢਦੇ ਹੋ ਤਾਂ ਇਹ ਗੰਭੀਰ ਅਪਰਾਧ ਆ। ਇਹਦੇ ਵਿੱਚ ਤੁਹਾਨੂੰ 3 ਮਹੀਨੇ ਦੀ ਜੇਲ੍ਹ ਤੇ ਭਾਰੀ ਜੁਰਮਾਨਾ ਹੋ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ, ਪੁਲਿਸ ਕਮਿਸ਼ਨਰ ਦੇ ਹੁਕਮ ਨਾਲ ਤੁਹਾਨੂੰ 24 ਘੰਟੇ ਦੇ ਅੰਦਰ ਅੰਦਰ ਇਹ ਘਰ ਖਾਲੀ ਕਰਨਾ ਪਵੇਗਾ, ਕਿਉਂਕਿ ਘਰ ਰਜਨੀ ਦਾ ਹੈ, ਤੁਹਾਡਾ ਨਹੀਂ। ਵਿਕਰਮ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜਿਸ ਘਰ ਲਈ ਉਹਨੇ ਆਪਣੀ ਮਾਂ ਨੂੰ ਧੱਕੇ ਮਾਰ-ਮਾਰ ਕੱਢਿਆ ਸੀ, ਅੱਜ ਉਹੀ ਘਰ ਉਹਦੇ ਹੱਥੋਂ ਰੇਤ ਵਾਂਗ ਫਿਸਲ ਰਿਹਾ ਹੈ। ਜੇਲ੍ਹ ਜਾਣ ਦਾ ਡਰ ਤੇ ਸਮਾਜ ਵਿੱਚ ਬਦਨਾਮੀ ਦਾ ਖੌਫ ਉਹਦੇ ਚਿਹਰੇ 'ਤੇ ਸਾਫ਼ ਦਿਖਾਈ ਦੇ ਰਿਹਾ ਹੈ। ਸੁਖਵਿੰਦਰ ਰੋਣ ਲੱਗ ਪਈ, ਵਕੀਲ ਸਾਹਿਬ, ਪਲੀਜ਼ ਅਜਿਹਾ ਨਾ ਕਰੋ। ਅਸੀਂ ਸੜਕ 'ਤੇ ਆ ਜਾਂਗੇ। ਸਾਡੀ ਇੱਜ਼ਤ ਮਿੱਟੀ 'ਚ ਰੁਲ ਜਾਵੇਗੀ। ਮੇਰੇ ਪਤੀ ਦੀ ਨੌਕਰੀ ਚਲੀ ਜਾਵੇਗੀ। ਵਕੀਲ ਨੇ ਆਪਣਾ ਬੈਗ ਚੁੱਕਿਆ ਤੇ ਖੜ੍ਹੇ ਹੋ ਗਏ। ਉਹਨਾਂ ਨੇ ਕਿਹਾ ਕਿ ਇੱਜ਼ਤ ਦੀ ਚਿੰਤਾ ਤੁਹਾਨੂੰ ਉਸ ਰਾਤ ਕਰਨੀ ਚਾਹੀਦੀ ਸੀ ਜਦ ਤੁਸੀਂ ਇੱਕ ਬੁੱਢੀ ਮਾਂ ਨੂੰ ਠੰਡ 'ਚ ਬਾਹਰ ਕੱਢ ਰਹੇ ਸੀ। ਖੈਰ, ਮੇਰੇ ਕੋਲ ਤੁਹਾਡੇ ਲਈ ਇੱਕ ਆਖਰੀ ਰਾਹ ਹੈ। ਵਿਕਰਮ ਨੇ ਉਮੀਦ ਨਾਲ ਪੁੱਛਿਆ, ਕੀ ਰਾਹ ਹੈ ਵਕੀਲ ਸਾਹਿਬ? ਮੈਂ ਕੁਝ ਵੀ ਕਰਨ ਲਈ ਤਿਆਰ ਹਾਂ ਜੀ। ਵਕੀਲ ਨੇ ਕਿਹਾ, ਮਾਤਾ ਜੀ ਨੇ ਤੁਹਾਨੂੰ ਇੱਕ ਮੌਕਾ ਦਿੱਤਾ ਹੈ, ਸਿਰਫ ਇੱਕ ਮੌਕਾ। ਤੁਹਾਡੇ ਕੋਲ ਕੱਲ੍ਹ ਦੁਪਹਿਰ 12 ਵਜੇ ਤੱਕ ਦਾ ਸਮਾਂ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਪੁਲਿਸ ਕੇਸ ਨਾ ਹੋਵੇ ਤੇ ਤੁਸੀਂ ਇਸ ਘਰ ਵਿੱਚ ਰਹਿ ਸਕੋ, ਤਾਂ ਤੁਹਾਨੂੰ ਸਮਰਪਣ ਬਿਰਧ ਆਸ਼ਰਮ ਜਾਣਾ ਪਵੇਗਾ। ਉੱਥੇ ਸਭ ਦੇ ਸਾਹਮਣੇ ਆਪਣੀ ਮਾਂ ਤੋਂ ਮਾਫੀ ਮੰਗਣੀ ਪਵੇਗੀ ਤੇ ਉਹਨਾਂ ਨੂੰ ਪੂਰੇ ਸਤਿਕਾਰ ਨਾਲ ਘਰ ਵਾਪਸ ਲਿਆਉਣਾ ਪਵੇਗਾ।
ਪਰ ਯਾਦ ਰੱਖੋ, ਹੁਣ ਸ਼ਰਤਾਂ ਉਹਨਾਂ ਦੀਆਂ ਹੋਣਗੀਆਂ, ਤੁਹਾਡੀਆਂ ਨਹੀਂ। ਐਨਾ ਕਹਿ ਕੇ ਵਕੀਲ ਸਾਹਿਬ ਚਲੇ ਗਏ ਤੇ ਪਿੱਛੇ ਛੱਡ ਗਏ ਇੱਕ ਗਹਿਰਾ ਸੰਨਾਟਾ, ਪਛਤਾਵੇ ਦੀ ਅੱਗ। ਉਹ ਰਾਤ ਵਿਕਰਮ ਤੇ ਸੁਖਵਿੰਦਰ ਲਈ ਕਿਆਮਤ ਭਰੀ ਸੀ। ਨਾ ਉਹਨਾਂ ਨੂੰ ਭੁੱਖ ਲੱਗੀ, ਨਾ ਨੀਂਦ ਆਈ। ਉਹਨਾਂ ਦੀਆਂ ਅੱਖਾਂ ਅੱਗੇ ਬਾਰ-ਬਾਰ ਉਹੀ ਮੰਜ਼ਰ ਘੁੰਮ ਰਿਹਾ ਸੀ ਜਦ ਉਹਨਾਂ ਨੇ ਮਾਂ ਨੂੰ ਕੱਢਿਆ ਸੀ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ, ਪਰ ਸ਼ਾਇਦ ਪਿਆਰ ਦੀ ਵਜ੍ਹਾ ਕਰਕੇ ਨਹੀਂ, ਬਲਕਿ ਡਰ ਤੇ ਲਾਲਚ ਦੀ ਵਜ੍ਹਾ ਕਰਕੇ। ਪਰ ਵਜ੍ਹਾ ਜੋ ਵੀ ਹੋਵੇ, ਅਹੰਕਾਰ ਟੁੱਟ ਚੁੱਕਿਆ ਸੀ। ਅਗਲੇ ਦਿਨ ਯਾਨੀ ਕਿ 18 ਨਵੰਬਰ 2023 ਨੂੰ ਦੁਪਹਿਰ ਲਗਭਗ 3 ਵਜੇ ਵਿਕਰਮ ਤੇ ਸੁਖਵਿੰਦਰ ਆਪਣੀ ਕਾਰ ਨਾਲ ਜਨਕੀਪੁਰਮ ਦੇ ਸਮਰਪਣ ਵਰਿੱਧ ਆਸ਼ਰਮ ਪਹੁੰਚੇ। ਆਸ਼ਰਮ ਅੰਦਰ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਕਦਮ ਠਿਠਕ ਗਏ ਸੀ। ਉੱਥੇ ਦਾ ਮਾਹੌਲ ਬਿਲਕੁਲ ਘਰ ਵਰਗਾ ਸੀ। ਵਿਚਕਾਰ ਇੱਕ ਵੱਡਾ ਬਾਗ, ਜਿੱਥੇ ਕਈ ਬੁੱਢੇ ਬੈਠੇ ਗੱਲਾਂ ਕਰ ਰਹੇ ਸੀ। ਉਹਨਾਂ ਦੇ ਵਿਚਕਾਰ ਇੱਕ ਕੁਰਸੀ ਤੇ ਰਜਨੀ ਕੌਰ ਥੋੜ੍ਹੀ ਜਿਹੀ ਉਦਾਸ ਲੱਗ ਰਹੀ ਸੀ, ਪਰ ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਸਕੂਨ ਤੇ ਤੇਜ ਸੀ। ਉਹਨਾਂ ਦੇ ਆਲੇ-ਦੁਆਲੇ ਆਸ਼ਰਮ ਦੇ ਬਾਕੀ ਲੋਕ ਵੀ ਬੈਠੇ ਸੀ। ਸ਼ਾਇਦ ਵਕੀਲ ਸਾਹਿਬ ਨੇ ਸਭ ਕੁਝ ਦੱਸ ਦਿੱਤਾ ਸੀ ਕਿ ਅੱਜ ਕੀ ਹੋਣ ਵਾਲਾ ਹੈ। ਵਿਕਰਮ ਹੌਲੀ-ਹੌਲੀ ਕਦਮਾਂ ਨਾਲ ਆਪਣੀ ਮਾਂ ਵੱਲ ਵਧਿਆ। ਉਹਦੇ ਪੈਰ ਭਾਰੀ ਹੋ ਰਹੇ ਸੀ। ਆਪਣੀ ਹੀ ਮਾਂ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ ਉਹਦੇ ਵਿੱਚ। ਜਿਵੇਂ ਹੀ ਰਜਨੀ ਕੌਰ ਦੀ ਨਜ਼ਰ ਵਿਕਰਮ ਤੇ ਪਈ, ਉਹਨਾਂ ਦੀਆਂ ਅੱਖਾਂ 'ਚ ਚਮਕ ਆਈ, ਪਰ ਉਹ ਆਪਣੀ ਜਗ੍ਹਾ ਤੋਂ ਨਾ ਉੱਠੀ, ਬਸ ਸ਼ਾਂਤ ਬੈਠੀ ਰਹੀ। ਵਿਕਰਮ ਉਹਨਾਂ ਕੋਲ ਪਹੁੰਚਿਆ ਤੇ ਗੋਡਿਆਂ ਭਾਰ ਜ਼ਮੀਨ ਤੇ ਬਹਿ ਗਿਆ। ਉਹਨੇ ਆਪਣਾ ਸਿਰ ਆਪਣੀ ਮਾਂ ਦੇ ਪੈਰਾਂ 'ਚ ਰੱਖ ਦਿੱਤਾ। ਫੁੱਟ-ਫੁੱਟ ਕੇ ਰੋਣ ਲੱਗ ਪਿਆ। ਮਾਂ, ਮੈਨੂੰ ਮਾਫ਼ ਕਰ ਦੇ। ਮੈਂ ਬਹੁਤ ਬੁਰਾ ਪੁੱਤ ਹਾਂ। ਬਹੁਤ ਵੱਡੀ ਗਲਤੀ ਕਰ ਬੈਠਾ ਮੈਂ। ਮੈਨੂੰ ਪਤਾ ਨਹੀਂ ਸੀ ਕਿ ਮੈਂ ਕੀ ਕਰ ਰਿਹਾ। ਮੇਰੇ ਤੇ ਗੁੱਸਾ ਹਾਵੀ ਹੋ ਰਿਹਾ ਸੀ। ਪਲੀਜ਼ ਮਾਂ, ਘਰ ਚੱਲੋ। ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦਾ। ਸੁਖਵਿੰਦਰ ਵੀ ਪਿੱਛੇ ਖੜ੍ਹੀ ਰੋ ਰਹੀ ਸੀ। ਉਹਨੇ ਵੀ ਹੱਥ ਜੋੜ ਕੇ ਕਿਹਾ, ਮਾਤਾ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਨੂੰ ਬਹੁਤ ਸਤਾਇਆ। ਮੈਂ ਭੁੱਲ ਗਈ ਕਿ ਤੁਸੀਂ ਹੋ ਤਾਂ ਇਸ ਘਰ ਦੇ ਹੀ। ਉੱਥੇ ਮੌਜੂਦ ਸਾਰੇ ਬੁੱਢਿਆਂ ਦੀਆਂ ਅੱਖਾਂ ਨਮ ਹੋ ਗਈਆਂ, ਪਰ ਰਜਨੀ ਕੌਰ ਦੇ ਚਿਹਰੇ ਦਾ ਕੋਈ ਭਾਵ ਨਾ ਬਦਲਿਆ। ਉਹਨੇ ਹੌਲੀ-ਹੌਲੀ ਆਪਣਾ ਪੈਰ ਪਿੱਛੇ ਖਿੱਚ ਲਿਆ। ਰਜਨੀ ਕੌਰ ਨੇ ਬਹੁਤ ਗੰਭੀਰ ਆਵਾਜ਼ 'ਚ ਕਿਹਾ, ਵਿਕਰਮ, ਉੱਠ, ਤਮਾਸ਼ਾ ਨਾ ਕਰ। ਵਿਕਰਮ ਨੇ ਅੱਥਰੂ ਭਰੀਆਂ ਅੱਖਾਂ ਨਾਲ ਮਾਂ ਵੱਲ ਵੇਖਿਆ। ਮਾਂ, ਤੁਸੀਂ ਮੰਨ ਗਏ ਨਾ?
ਤੁਸੀਂ ਚੱਲੋਗੇ ਨਾ ਘਰ? ਰਜਨੀ ਕੌਰ ਨੇ ਆਪਣੀ ਸਹੇਲੀ, ਜੋ ਨੇੜੇ ਕੁਰਸੀ ਤੇ ਬੈਠੀ ਸੀ, ਉਹਨੂੰ ਕਿਹਾ, ਦੇਖ ਸਰਲਾ, ਮੇਰਾ ਪੁੱਤ ਹੈ। ਇਹਨੂੰ ਲੱਗਦਾ ਹੈ ਕਿ ਇਹਦੇ ਦੋ ਅੱਥਰੂ ਬਹਾ ਕੇ ਸਭ ਠੀਕ ਹੋ ਜਾਊਗਾ। ਇਹਨੂੰ ਇਹ ਲੱਗਦਾ ਹੈ ਕਿ ਮੈਂ ਮਾਂ ਹਾਂ ਤਾਂ ਪਿਘਲ ਜਾਵਾਂਗੀ। ਹਾਂ, ਮੇਰਾ ਦਿਲ ਤਾਂ ਕਰਦਾ ਹੈ ਕਿ ਇਹਨੂੰ ਗਲ ਨਾਲ ਲਾਵਾਂ, ਪਰ ਜੇ ਅੱਜ ਮੈਂ ਇਸ ਨੂੰ ਆਸਾਨੀ ਨਾਲ ਮਾਫ਼ ਕਰਤਾ ਨਾ, ਤਾਂ ਦੁਨੀਆ ਦੇ ਹਰ ਪੁੱਤ ਨੂੰ ਲੱਗੇਗਾ ਕਿ ਮਾਂ-ਬਾਪ ਨੂੰ ਸਤਾਉਣਾ ਬੜਾ ਸੌਖਾ ਹੈ, ਬਾਅਦ ਵਿੱਚ ਮਾਫ਼ੀ ਮੰਗ ਲਈ ਤਾਂ ਸਭ ਕੁਝ ਠੀਕ ਹੋ ਜਾਂਦਾ। ਰਜਨੀ ਕੌਰ ਨੇ ਵਿਕਰਮ ਦੀਆਂ ਅੱਖਾਂ 'ਚ ਦੇਖ ਕੇ ਕਿਹਾ, ਮੈਂ ਘਰ ਚੱਲਾਂਗੀ, ਪਰ ਮੇਰੀਆਂ ਕੁਝ ਸ਼ਰਤਾਂ ਨੇ। ਇਹ ਸ਼ਰਤਾਂ ਹੁਣ ਕਾਨੂੰਨੀ ਹੋਣਗੀਆਂ। ਵਕੀਲ ਵਿਵੇਕ ਸਿੰਘ ਵੀ ਉੱਥੇ ਇੱਕ ਕੋਨੇ 'ਚ ਖੜ੍ਹੇ ਸੀ। ਉਹ ਅੱਗੇ ਆਏ ਤੇ ਇੱਕ ਕਾਗਜ਼ ਕੱਢਿਆ। ਰਜਨੀ ਕੌਰ ਨੇ ਕਿਹਾ ਕਿ ਪਹਿਲੀ ਸ਼ਰਤ, ਘਰ ਦੀ ਨੇਮ ਪਲੇਟ ਬਦਲੇਗੀ। ਉਸ 'ਤੇ ਹੁਣ ਵਿਕਰਮ ਵਿਲਾ ਨਹੀਂ, ਬਲਕਿ ਰਜਨੀ ਸਦਨ ਲਿਖਿਆ ਜਾਵੇਗਾ, ਤਾਂ ਜੋ ਦੁਨੀਆ ਨੂੰ ਤੇ ਤੈਨੂੰ ਹਮੇਸ਼ਾ ਯਾਦ ਰਹੇ ਕਿ ਇਸ ਘਰ ਦੀ ਮਾਲਕਣ ਮੈਂ ਹਾਂ। ਵਿਕਰਮ ਨੇ ਸਿਰ ਝੁਕਾ ਕੇ ਕਿਹਾ, ਮਨਜ਼ੂਰ ਆ ਮਾਂ। ਦੂਜੀ ਸ਼ਰਤ, ਰਜਨੀ ਨੇ ਕਿਹਾ, ਘਰ ਦੀ ਤਿਜੋਰੀ ਦੀ ਚਾਬੀ ਮੇਰੇ ਕੋਲ ਰਹੇਗੀ। ਤੁਹਾਡੇ ਪਿਤਾ ਜੀ ਦੀ ਪੈਨਸ਼ਨ ਦਾ ਇੱਕ ਇੱਕ ਪੈਸਾ ਮੇਰੇ ਕੋਲ ਆਵੇਗਾ। ਮੈਂ ਉਹਦੇ ਵਿੱਚੋਂ ਘਰ ਦਾ ਖਰਚਾ ਚਲਾਵਾਂਗੀ। ਤੁਸੀਂ ਮੈਨੂੰ ਆਪਣੀ ਸੈਲਰੀ 'ਚੋਂ ਹਰ ਮਹੀਨੇ 10,000 ਰੁਪਏ ਵੱਖਰੇ ਦਿਓਗੇ। ਸੁਖਵਿੰਦਰ ਨੇ ਜਲਦੀ ਨਾਲ ਕਿਹਾ, ਜੀ ਮਾਤਾ ਜੀ, ਬਿਲਕੁਲ ਮਨਜ਼ੂਰ ਆ। ਤੀਜੀ ਤੇ ਸਭ ਤੋਂ ਜ਼ਰੂਰੀ ਸ਼ਰਤ, ਰਜਨੀ ਨੇ ਕਿਹਾ, ਜਿਸ ਕਮਰੇ 'ਚ ਮੈਂ ਰਹਿੰਦੀ ਹਾਂ ਉਹ ਮੇਰਾ ਹੀ ਰਹੇਗਾ। ਉਹਦੇ ਵਿੱਚ ਮੇਰਾ ਮੰਦਰ ਵੀ ਉਵੇਂ ਰਹੇਗਾ। ਘਰ ਵਿੱਚ ਸਵੇਰੇ ਸ਼ਾਮ ਆਰਤੀ ਹੋਵੇਗੀ। ਜੇ ਤੁਹਾਨੂੰ ਜਾਂ ਤੁਹਾਡੀ ਪਤਨੀ ਨੂੰ ਪਸੰਦ ਨਹੀਂ ਤਾਂ ਤੁਸੀਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਸਕਦੇ ਹੋ, ਪਰ ਮੇਰੇ ਭਗਵਾਨ ਦੀ ਪੂਜਾ ਨਹੀਂ ਰੁਕੇਗੀ। ਜੇ ਭਵਿੱਖ 'ਚ ਕਦੇ ਵੀ ਤੁਸੀਂ ਮੈਨੂੰ ਉੱਚੀ ਆਵਾਜ਼ 'ਚ ਗੱਲ ਕੀਤੀ ਜਾਂ ਮੇਰੇ ਸਤਿਕਾਰ ਨੂੰ ਠੇਸ ਪਹੁੰਚਾਈ ਤਾਂ ਮੈਂ ਦੁਬਾਰਾ ਵਕੀਲ ਸਾਹਿਬ ਨੂੰ ਫੋਨ ਨਹੀਂ ਕਰਾਂਗੀ, ਸਿੱਧਾ ਪੁਲਿਸ ਨੂੰ ਬੁਲਾਵਾਂਗੀ। ਇਹ ਕਾਗਜ਼ 'ਤੇ ਲਿਖ ਦਿੱਤਾ ਗਿਆ, ਇਸ 'ਤੇ ਹੁਣ ਸਾਈਨ ਕਰੋ। ਵਿਕਰਮ ਦੇ ਹੱਥ ਕੰਬ ਰਹੇ ਸੀ, ਪਰ ਉਹਦੇ ਕੋਲ ਕੋਈ ਰਾਹ ਹੀ ਨਹੀਂ ਸੀ। ਉਹਨੇ ਤੇ ਸੁਖਵਿੰਦਰ ਨੇ ਉਸ ਐਗਰੀਮੈਂਟ 'ਤੇ ਸਾਈਨ ਕਰ ਦਿੱਤੇ। ਰਜਨੀ ਕੌਰ ਉੱਠੀ। ਉਹਨਾਂ ਨੇ ਆਪਣਾ ਉਹੀ ਪੁਰਾਣੇ ਕੱਪੜੇ ਵਾਲਾ ਥੈਲਾ ਚੁੱਕਿਆ ਜਿਹਦੇ ਨਾਲ ਉਹ ਇੱਥੇ ਆਈ ਸੀ। ਉਹਨਾਂ ਨੇ ਆਸ਼ਰਮ ਦੇ ਪ੍ਰਬੰਧਕ ਤੇ ਆਪਣੇ ਨਵੇਂ ਦੋਸਤਾਂ ਨੂੰ ਹੱਥ ਜੋੜ ਕੇ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਸਭ ਨੇ ਮੈਨੂੰ ਬਹੁਤ ਸਹਾਰਾ ਦਿੱਤਾ, ਉਸ ਲਈ ਮੈਂ ਜ਼ਿੰਦਗੀ ਭਰ ਆਭਾਰੀ ਰਹਾਂਗੀ। ਪਰ ਮੇਰਾ ਪੁੱਤ ਰਾਹ ਭਟਕ ਗਿਆ ਸੀ, ਉਹਨੂੰ ਸਹੀ ਰਾਹ ਦਿਖਾਉਣ ਲਈ ਮੇਰਾ ਵਾਪਸ ਜਾਣਾ ਜ਼ਰੂਰੀ ਆ। 19 ਨਵੰਬਰ 2023 ਦੀ ਸ਼ਾਮ ਨੂੰ ਰਜਨੀ ਕੌਰ ਵਾਪਸ ਆਪਣੇ ਘਰ ਪਰਤੀ। ਜਦੋਂ ਗੱਡੀ ਤੋਂ ਉਤਰੀ ਤਾਂ ਮੁਹੱਲੇ ਦੇ ਲੋਕ ਵੇਖਣ ਆਏ। ਨਜ਼ਾਰਾ ਬਿਲਕੁਲ ਬਦਲ ਚੁੱਕਿਆ ਸੀ। 5 ਦਿਨ ਪਹਿਲਾਂ ਜਿਸ ਮਾਂ ਨੂੰ ਧੱਕੇ ਮਾਰ ਕੇ ਕੱਢਿਆ ਗਿਆ ਸੀ, ਅੱਜ ਉਹੀ ਮਾਂ ਸਿਰ ਚੁੱਕ ਕੇ ਆਪਣੇ ਘਰ 'ਚ ਦਾਖਲ ਹੋ ਰਹੀ ਸੀ। ਪੁੱਤ ਤੇ ਨੂੰਹ ਸਿਰ ਝੁਕਾਏ ਉਹਨਾਂ ਦੇ ਪਿੱਛੇ ਚੱਲ ਰਹੇ ਸੀ।
ਰਜਨੀ ਕੌਰ ਨੇ ਘਰ 'ਚ ਕਦਮ ਰੱਖਿਆ। ਉਹਨਾਂ ਨੇ ਸਭ ਤੋਂ ਪਹਿਲਾਂ ਤੁਲਸੀ ਦੇ ਨੇੜੇ ਜਾ ਕੇ ਇੱਕ ਦੀਵਾ ਬਾਲਿਆ। ਉਹ ਦੀਵਾ ਜੋ ਉਹ ਦੀਵਾਲੀ ਦੀ ਰਾਤ ਬਾਲਣਾ ਚਾਹੁੰਦੀ ਸੀ, ਪਰ ਬਾਲ ਨਹੀਂ ਸੀ ਸਕੀ। ਉਹ ਦੀਵੇ ਦੀ ਰੋਸ਼ਨੀ ਨੇ ਘਰ ਦੇ ਅੰਧੇਰੇ ਨੂੰ ਦੂਰ ਕਰ ਦਿੱਤਾ ਸੀ। ਵਿਕਰਮ ਤੇ ਸੁਖਵਿੰਦਰ ਕੋਨੇ 'ਚ ਖੜ੍ਹੇ ਸਨ। ਉਹਨਾਂ ਨੂੰ ਸਮਝ ਆ ਗਿਆ ਕਿ ਘਰ ਇੱਟਾਂ ਨਾਲ ਨਹੀਂ, ਸਗੋਂ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਬਣਦਾ ਹੈ। ਉਹਨਾਂ ਨੂੰ ਇਹ ਵੀ ਸਬਕ ਮਿਲ ਚੁੱਕਿਆ ਸੀ ਕਿ ਮਾਂ-ਬਾਪ ਦੀ ਖਾਮੋਸ਼ੀ ਉਹਨਾਂ ਦੀ ਕਮਜ਼ੋਰੀ ਨਹੀਂ ਹੁੰਦੀ, ਉਹਨਾਂ ਕੋਲ ਵੀ ਕਾਨੂੰਨ ਦੀ ਤਾਕਤ ਹੁੰਦੀ ਹੈ। ਬਸ ਉਹ ਆਪਣੀ ਮਮਤਾ ਕਰਕੇ ਉਹਨਾਂ ਦਾ ਇਸਤੇਮਾਲ ਨਹੀਂ ਕਰਦੇ। ਪਰ ਜਦ ਪਾਣੀ ਸਿਰ ਤੋਂ ਉੱਪਰ ਚਲਾ ਜਾਂਦਾ ਹੈ ਤਾਂ ਰਜਨੀ ਕੌਰ ਵਰਗੀਆਂ ਮਾਵਾਂ ਨੂੰ ਦੁਰਗਾ ਬਣਨਾ ਹੀ ਪੈਂਦਾ ਹੈ। ਅੱਜ ਰਜਨੀ ਕੌਰ ਉਸ ਘਰ ਵਿੱਚ ਸਤਿਕਾਰ ਨਾਲ ਰਹਿ ਰਹੀ ਆ। ਵਿਕਰਮ ਤੇ ਸੁਖਵਿੰਦਰ ਹੁਣ ਡਰਦੇ ਨੇ ਕਿ ਕਿਤੇ ਮਾਂ ਫੇਰ ਨਾਰਾਜ਼ ਨਾ ਹੋ ਜਾਵੇ। ਉਹ ਉਹਨਾਂ ਦੀ ਹਰ ਜ਼ਰੂਰਤ ਦਾ ਖਿਆਲ ਰੱਖਦੇ ਨੇ, ਚਾਹੇ ਡਰ ਕੇ ਸਹੀ, ਪਰ ਸੇਵਾ ਹੋ ਰਹੀ ਆ। ਸ਼ਾਇਦ ਹੌਲੀ-ਹੌਲੀ ਇਹ ਡਰ ਫਿਰ ਪਿਆਰ 'ਚ ਵੀ ਬਦਲ ਜਾਵੇ। ਇਹ ਕਹਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਆ। ਪਹਿਲੀ ਗੱਲ, ਕਦੇ ਵੀ ਆਪਣੇ ਮਾਂ-ਪਿਓ ਨੂੰ ਕਮਜ਼ੋਰ ਨਾ ਸਮਝੋ। ਉਹਨਾਂ ਨੇ ਤੁਹਾਨੂੰ ਚੱਲਣਾ ਸਿਖਾਇਆ ਤਾਂ ਉਹ ਤੁਹਾਨੂੰ ਝੁਕਾਉਣਾ ਵੀ ਜਾਣਦੇ ਨੇ। ਦੂਜੀ ਗੱਲ, ਅੱਜ ਦੇ ਜ਼ਮਾਨੇ 'ਚ ਹਰ ਬਜ਼ੁਰਗ ਨੂੰ ਆਪਣੇ ਕਾਨੂੰਨੀ ਅਧਿਕਾਰਾਂ ਦਾ ਪਤਾ ਹੋਣਾ ਚਾਹੀਦਾ। ਸਰਕਾਰ ਨੇ ਸੀਨੀਅਰ ਸਿਟੀਜ਼ਨ ਐਕਟ 2007 ਇਸੇ ਲਈ ਬਣਾਇਆ ਤਾਂ ਜੋ ਕੋਈ ਵੀ ਬੱਚਾ ਆਪਣੇ ਮਾਂ-ਬਾਪ ਨੂੰ ਬੇਘਰ ਨਾ ਕਰ ਸਕੇ। ਆਪਣੀ ਜਾਇਦਾਦ ਜਿਉਂਦੇ ਜੀ ਬੱਚਿਆਂ ਦੇ ਨਾਮ ਕਰਨ ਦੀ ਗਲਤੀ ਕਦੇ ਨਾ ਕਰੋ, ਕਿਉਂਕਿ ਜਦੋਂ ਤੱਕ ਤੁਹਾਡੇ ਹੱਥ ਵਿੱਚ ਕੁਝ ਹੈ ਤਾਂ ਹੀ ਦੁਨੀਆ ਤੁਹਾਨੂੰ ਪੁੱਛੇਗੀ। ਤੀਜੀ ਤੇ ਸਭ ਤੋਂ ਜ਼ਰੂਰੀ ਗੱਲ, ਮਾਂ-ਬਾਪ ਰੱਬ ਦਾ ਰੂਪ ਹੁੰਦੇ ਨੇ। ਉਹਨਾਂ ਦੀ ਸੇਵਾ ਕਰੋ, ਉਹਨਾਂ ਦਾ ਦਿਲ ਨਾ ਦੁਖਾਓ, ਕਿਉਂਕਿ ਜਿਸ ਦਿਨ ਉਹ ਚਲੇ ਗਏ ਉਸ ਦਿਨ ਤੁਹਾਡੇ ਕੋਲ ਰੋਣ ਤੋਂ ਬਿਨਾਂ ਕੁਝ ਨਹੀਂ ਬਚੇਗਾ। ਦੌਲਤ ਤਾਂ ਤੂੰ ਕਮਾ ਲਏਂਗਾ, ਪਰ ਮਾਂ-ਬਾਪ ਦਾ ਪਿਆਰ ਕਿਸੇ ਬਾਜ਼ਾਰ 'ਚ ਨਹੀਂ ਮਿਲਣਾ। ਜੇ ਤੁਹਾਨੂੰ ਲੁਧਿਆਣੇ ਦੀ ਰਜਨੀ ਕੌਰ ਦੀ ਸੱਚੀ ਕਹਾਣੀ ਦਿਲ ਨੂੰ ਛੂਹ ਗਈ ਤਾਂ ਐਸੀਆਂ ਹੀ ਦਿਲ ਨੂੰ ਝੰਜੋੜਨ ਵਾਲੀਆਂ ਤੇ ਹਕੀਕਤ ਨਾਲ ਜੁੜੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। Punjabi Awaz Khaniyan ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕੀ ਤੁਸੀਂ ਰਜਨੀ ਕੌਰ ਦੇ ਫੈਸਲੇ ਨਾਲ ਸਹਿਮਤ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।